ਪਿਆਰ ਭਰੀ ਸਤਿ ਸ੍ਰੀ ਅਕਾਲ। desi kitchen ਵਿੱਚ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਆਪਾਂ ਘਰ ਵਿੱਚ ਸੌਖੇ ਤਰੀਕੇ ਨਾਲ ਚਾਹ ਦਾ ਮਸਾਲਾ ਤਿਆਰ ਕਰਾਂਗੇ। ਅੱਜ ਆਪਾਂ ਦੇਖਦੇ ਹਾਂ ਉਹਦੇ ਲਈ ਆਪਾਂ ਕੋਲ ਕਿਹੜਾ ਕਿਹੜਾ ਇੰਗਰੀਡੀਐਂਟਸ ਆ। ਆਪਾਂ ਦਾਲਚੀਨੀ ਲਈ ਆ, ਛੋਟੀਆਂ ਇਲਾਇਚੀਆਂ ਲਈਆਂ ਏ, ਆਪਾਂ ਅਦਰਕ ਲਿਆ ਸੀਗਾ, ਇਹਨੂੰ ਦੋ ਤਿੰਨ ਵੀਕਾਂ ਲਈ ਆਪਾਂ ਸੁਕਾ ਲਿਆ ਸੀਗਾ। ਆਪਾਂ ਸੁਕਾ ਕੇ ਇਹਦਾ ਪਾਊਡਰ ਹੁਣ ਚਾਹ ਦੇ ਮਸਾਲੇ ਦੇ ਵਿੱਚ ਤਿਆਰ ਕਰਾਂਗੇ। ਕਾਲੀਆਂ ਮਿਰਚਾਂ ਲਈਆਂ ਸੀ ਥੋੜ੍ਹੀਆਂ ਜਿਹੀਆਂ, ਜਮੈਣ ਲਈ ਸੀਗੀ, ਕਈ ਵਾਰ ਬੱਚੇ ਉੱਦਾਂ ਜਮੈਣ ਨਹੀਂ ਖਾਂਦੇ ਗੇ ਤੇ ਚਾਹ ਦੇ ਮਸਾਲੇ 'ਚ ਪਾ ਸਕਦੇ ਆ ਤੁਸੀਂ ਤੇ ਇਹ ਤੁਹਾਡੇ ਪੇਟ ਲਈ ਚੰਗੀ ਹੁੰਦੀ ਆ। ਆਪਾਂ ਲੌਂਗ ਲਏ ਸੀਗੇ, ਨਟਮੈਗ ਲਏ ਆ, ਸੌਂਫ ਲਈ ਆ ਤੇ ਵੱਡੀਆਂ ਇਲਾਇਚੀਆਂ ਲਈਆਂ। ਆਪਾਂ ਇੰਨਾ ਕੁ ਸਮਾਨ ਲਿਆ ਏ ਤੇ ਹੁਣ ਸਿਆਲਾਂ ਦੇ ਵਿੱਚ ਤਾਂ ਚਾਹ ਦੇ ਵਿੱਚ ਮਸਾਲਾ ਪਾਇਆ ਹੋਵੇ ਤੇ ਬਹੁਤ ਵਧੀਆ ਲੱਗਦਾ ਏ ਤੇ ਨਾਲੇ ਤੁਹਾਨੂੰ ਖੰਘ ਜ਼ੁਕਾਮ ਤੋਂ ਹੀ ਚੰਗਾ ਹੁੰਦਾ ਏ। ਤੇ ਹੁਣ ਆਪਾਂ ਇਹਨੂੰ ਦੇਖਦੇ ਹਾਂ ਕਿਵੇਂ ਤਿਆਰ ਕਰਦੇ ਹਾਂ। ਹੁਣ ਆਪਾਂ ਗੈਸ ਔਨ ਕਰਾਂਗੇ, ਕੜਾਹੀ ਰੱਖ ਲਈ ਹੈ ਕਿ ਤੇ ਇਹ ਆਪਾਂ ਰੱਖਣਾ ਸਿਮ ਤੇ, ਤੇ ਇਹਨੂੰ ਮਾੜਾ ਜਿਹਾ ਰੋਸਟ ਕਰਨਾ ਹੈ। ਸਾਰਾ ਕੁਛ ਆਪਾਂ ਇਕੱਠਾ ਪਾ ਦੇਣਾ। ਹੁਣ ਆਪਾਂ ਜਵੈਣ ਪਾਤੀ, ਕਾਲੀ ਮਿਰਚ, ਜਿਹੜਾ ਆਪਾਂ ਅਦਰਕ ਸੁਕਾਇਆ ਸੀ, ਦਾਲਚੀਨੀ, ਇਲਾਇਚੀਆਂ, ਲੌਂਗ, ਸਾਰਾ ਕੁਛ ਹੁਣ ਆਪਾਂ ਰੱਖਿਆ। ਥੋੜ੍ਹੇ ਦੋ ਕੁ ਮਿੰਟ ਲਈ ਹੋਈ ਰੋਸਟ ਕਰਨਾ, ਬਾਹਲਾ ਚਿਰ ਨਹੀਂ। ਇਹਦੇ ਨਾਲ ਇਹ ਹੁੰਦਾ ਏ ਜਿੰਨਾ ਚਿਰ ਤੁਸੀਂ ਮਰਜ਼ੀ ਰੱਖ ਲਓ, ਨਾ ਤਾਂ ਇਹ ਡਰਾਈ ਰਹਿੰਦਾ, ਉੱਦਾਂ ਤਾਂ ਤੁਹਾਨੂੰ ਢੱਕ ਕੇ ਰੱਖਣਾ ਚਾਹੀਦਾ, ਪਰ ਜੇ ਤੁਸੀਂ ਖੁੱਲ੍ਹਾ ਵੀ ਇਹਨੂੰ ਰੱਖ ਲਵੋ, ਢੱਕਣ ਨਾ ਵੀ ਲਾਵੋ, ਤੇ ਇਹ ਫਿਰ ਜੁੜਦਾ ਜਿਹਾ ਨਹੀਂ, ਗਿੱਲਾ ਜਿਹਾ ਨਹੀਂ ਰਹਿੰਦਾ, ਇਹ ਡਰਾਈ ਹੋਈ ਰਹਿੰਦਾ ਹੈ। ਤੇ ਇਹਦੇ 'ਚ ਥੋੜ੍ਹੀ ਜਿਹੀ ਸਮੈਲ ਜਿਹੀ ਵੀ ਵਧੀਆ ਆਉਣ ਲੱਗ ਜਾਂਦੀ ਜਦੋਂ ਮਿਕਸ ਜਿਹਾ ਹੋ ਜਾਂਦਾ, ਜਦੋਂ ਆਪਾਂ ਪੀਵਾਂਗੇ ਸੌਖਾ ਪੀ ਹੋ ਜਾਂਦਾ ਹੈ। ਤੇ ਆਪਾਂ ਦੋ ਮਿੰਟ ਲਈ ਇਹਨੂੰ ਇੱਦਾਂ ਕਰਕੇ ਫਿਰ ਮਾੜਾ ਜਿਹਾ ਇਹਨੂੰ ਆਪਾਂ ਠੰਡਾ ਕਰਾਂਗੇ। ਜਿੱਦਾਂ ਜਦੋਂ ਇਹ ਠੰਡਾ ਹੋ ਗਿਆ ਤੇ ਫਿਰ ਆਪਾਂ ਮਸ਼ੀਨ 'ਚ ਪੀਹ ਕੇ ਇਹਨੂੰ ਤੇ ਆਪਾਂ ਇਹਦਾ ਪਾਊਡਰ ਤਿਆਰ ਕਰਾਂਗੇ। ਫਿਰ ਤੁਹਾਨੂੰ ਦੱਸਦੇ ਹਾਂ ਆਪਾਂ ਪਾਊਡਰ ਤਿਆਰ ਕਰਦੇ ਦਿਖਾਉਂਦੇ ਹਾਂ ਤੁਹਾਨੂੰ ਮਸ਼ੀਨ ਵਿੱਚ ਆਪਾਂ ਕਿੰਨੇ ਚਿਰ ਲਈ ਪੀਵਾਂਗੇ। ਆ ਤੁਸੀਂ ਦੇਖ ਸਕਦੇ ਆਪਾਂ ਦੋ ਕੁ ਮਿੰਟ ਲਈ ਇਹ ਦਿੱਤਾ ਹੈ। ਹੁਣ ਇਹ ਸਾਰਾ ਮਿਕਸ ਜਿਹਾ ਵੀ ਹੋ ਗਿਆ, ਥੋੜ੍ਹਾ ਜਿਹਾ ਰੋਸਟ ਹੋ ਗਿਆ, ਬਾਹਲਾ ਨਹੀਂ ਆਪਾਂ ਕਰਨਾ। ਤੇ ਹੁਣ ਆਪਾਂ ਇਹਨੂੰ ਡਰਾਈ ਕਰਨ ਲਈ ਇੱਥੇ ਰਹਿਣ ਦਿੰਦੇ ਹਾਂ, ਜਿੱਦਾਂ ਇਹ ਠੰਡਾ ਹੋ ਜੂ ਮਾੜਾ ਜਿਹਾ, ਫਿਰ ਆਪਾਂ ਇਹਨੂੰ ਪੀਂਦੇ ਹਾਂ। ਹਾਂ, ਹੁਣ ਆਪਾਂ ਮਸਾਲਾ ਪੀਹਣ ਲੱਗੇ ਹਾਂ। ਆਪਣੇ ਕੋਲ ਆ ਨਿੰਜਾ ਦੀ ਮਸ਼ੀਨ ਹੈ, ਤੁਹਾਡੇ ਕੋਲ ਕੋਈ ਵੀ ਮਸ਼ੀਨ ਹੋਵੇ ਉਹਦੇ ਵਿੱਚ ਮਸਾਲਾ ਪੀਹ ਹੋ ਜਾਵੇ, ਬਸ ਇਹ ਗੱਲ ਹੋਣੀ ਚਾਹੀਦੀ ਹੈ ਕਿ ਤੇ ਉਹ ਤਾਂ ਤੁਸੀਂ ਜਿਹੜੀ ਵੀ ਮਸ਼ੀਨ ਤੁਹਾਨੂੰ ਵਧੀਆ ਲੱਗਦੀ ਜਾਂ ਤੁਹਾਡੇ ਘਰ ਦੇ ਵਿੱਚ ਅਵੇਲੇਬਲ ਆ, ਤੁਸੀਂ ਉਹੀ ਯੂਜ ਕਰ ਸਕਦੇ ਹੋ। ਹੁਣ ਆਪਾਂ ਮਸਾਲਾ ਇਹ ਪਾ ਲੈਣਾ ਆ ਪਲੇਟ ਦੇ ਵਿੱਚ ਇੱਕ ਰੱਖ ਕੇ, ਪਹਿਲਾਂ ਰੱਖ ਲਵੇ, ਨਹੀਂ ਫਿਰ ਇਹ ਮਿਕਸ ਜਿਹਾ ਨਹੀਂ ਹੁੰਦਾ ਗਾ। ਤਾਂ ਥੋੜ੍ਹਾ ਥੋੜ੍ਹਾ ਕਰਕੇ ਪਾ ਲਓ ਜਿੰਨਾ ਕਿ ਇਹਦੇ ਵਿੱਚ ਪੈ ਸਕਦਾ ਹੈ। ਜੇ ਤੁਸੀਂ ਇਕੱਠਾ ਪਾ ਲੈਂਦੇ ਕਈ ਵਾਰ ਤੇ ਪ੍ਰੋਪਰ ਹੁੰਦਾ ਨਹੀਂ ਗਾ। ਹੁਣ ਆਪਾਂ ਟਰਾਈ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਹੁਣ ਆਪਾਂ ਥੋੜ੍ਹਾ ਜਿਹਾ ਚਿਰ ਸਪਿਨ ਕੀਤੀ ਸੀ ਅਤੇ ਗ੍ਰਾਈਂਡ ਹੋਣ ਲੱਗੇ।
ਹੁਣ ਆਪਾਂ ਪਹਿਲਾਂ ਚੈੱਕ ਕਰ ਲਈਏ ਕਿੰਨਾ ਹੋ ਗਿਆ। ਤੁਸੀਂ ਦੇਖ ਸਕਦੇ ਆ, ਇੱਦਾਂ ਦਾ ਤਿਆਰ ਹੋ ਗਿਆ। ਫਿਰ ਆਪਾਂ ਇਹਨੂੰ ਪਾਊਡਰ ਦੀ ਤਰ੍ਹਾਂ ਬਣਾਵਾਂਗੇ। ਆ ਦੇਖ ਸਕਦੇ ਹੋ ਤੁਸੀਂ, ਆਪਣਾ ਮਸਾਲਾ ਬਹੁਤ ਵਧੀਆ ਤਿਆਰ ਹੋ ਗਿਆ ਹੈ। ਕਿੱਦਾਂ ਦਾ ਆਪਾਂ ਚਾਹੁੰਦੇ ਸੀ ਉੱਦਾਂ ਦਾ ਬਣ ਗਿਆ ਲੁੱਕ। ਤੇ ਹੁਣ ਆਪਾਂ ਇੱਦਾਂ ਕਰਕੇ ਜਿਹੜਾ ਸਾਰਾ ਮਸਾਲਾ ਸੀਗਾ, ਆਪਾਂ ਇਹਨੂੰ ਵੀ ਇੱਦਾਂ ਕਰਕੇ ਸਾਰੇ ਨੂੰ ਪੀਹ ਲੈਣਾ ਹੈ ਤੇ ਆਪਣੇ ਕੋਲ ਇਹ ਛੇ ਮੰਥ ਦਾ ਤਿਆਰ ਹੋ ਜਾਣਾ ਹੈ। ਇਹ ਖਰਾਬ ਨਹੀਂ ਹੁੰਦਾ ਕਿ ਜਿੰਨਾ ਚਿਰ ਮਰਜ਼ੀ ਰੱਖੋ ਤੁਸੀਂ, ਤੇ ਸਰਦੀ ਦੇ ਦਿਨਾਂ ਦੇ ਵਿੱਚ ਚਾਹ ਦੇ ਵਿੱਚ ਪਾਉਣ ਨੂੰ ਬਹੁਤ ਵਧੀਆ ਰਹਿੰਦਾ ਹੈ। ਤੁਸੀਂ ਵੀ ਮੇਰੇ ਵਾਂਗੂ ਟਰਾਈ ਕਰਕੇ ਦੇਖਿਓ। ਹੁਣ ਆਪਾਂ ਹੌਲੀ ਹੌਲੀ ਇਹ ਸਾਰਾ ਪੀਹ ਲੈਣਾ ਹੈ। ਆ ਤੁਸੀਂ ਦੇਖ ਸਕਦੇ ਆ, ਆਪਣਾ ਮਸਾਲਾ ਤਿਆਰ ਹੋ ਗਿਆ ਹੈ। ਤੇ ਤੁਸੀਂ ਮੇਰੇ ਅਕੋਰਡਿੰਗ ਇੱਦਾਂ ਬਣਾ ਕੇ ਦੇਖਿਓ। ਜਦੋਂ ਆਪਾਂ ਚਾਹ ਬਣਾਉਂਦੇ ਆਗੇ, ਆਪਾਂ ਮੇਰੇ ਅਕੋਰਡਿੰਗ ਮੈਂ ਤੁਹਾਨੂੰ ਦੱਸਦੀ ਹਾਂ, ਅਸੀਂ ਜਦੋਂ ਚਾਹ ਬਣਾਉਂਦੇ ਹਾਂ, ਅਸੀਂ ਜੇ ਡੇਢ ਕੱਪ ਪਾਣੀ ਦਾ ਤਾਂ ਆਪਾਂ ਅੱਧਾ ਚਮਚਾ ਮਸਾਲੇ ਦਾ ਪਾਈਦਾ। ਪਹਿਲਾਂ ਇਹਨੂੰ ਪਾਣੀ ਨੂੰ ਮਾੜਾ ਜਿਹਾ ਰਿੰਨ੍ਹ ਲਈਦਾ ਤਿੰਨ ਚਾਰ ਮਿੰਟ ਲਈ, ਕਿਉਂਕਿ ਮਸਾਲਾ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਮਿਕਸ ਹੋ ਜਾਵੇ, ਫਿਰ ਚਾਹ ਪੱਤੀ ਪਾਈਦੀ ਹੈਗੀ। ਤੇ ਇਹ ਬਹੁਤ ਵਧੀਆ। ਜੇ ਤੁਸੀਂ ਤੁਲਸੀ ਦੇ ਪੱਤੇ ਪਾਉਣੇ ਹੈਗੇ, ਤੁਸੀਂ ਡਰਾਈ ਵਨ ਪਾ ਸਕਦੇ ਆ, ਪਰ ਬੈਟਰ ਆ ਜੇ ਤੁਹਾਡੇ ਕੋਲੇ ਫਰੈਸ਼ ਵਨ ਹੈਗੇ, ਤੁਸੀਂ ਉਹ ਉਦੋਂ ਪਾਓ ਜਦੋਂ ਤੁਸੀਂ ਚਾਹ ਨੂੰ ਬਣਾਉਣਾ ਹੈ। ਤੇ ਨੂਣ ਵੀ ਉਦੋਂ ਪਾਉਣਾ ਹੈ ਜੇ ਤੁਸੀਂ ਚਾਹੁੰਦੇ ਆ ਪਾਉਣ ਲਈ, ਤਾਂ ਬਹੁਤ ਲੋਕ ਨੂਣ ਪਸੰਦ ਕਰਦੇ ਆ ਚਾਹ 'ਚ ਪਾਉਣਾ। ਜਦੋਂ ਤੁਸੀਂ ਚਾਹ ਬਣਾ ਕੇ ਪੁਣ ਲਈ ਆ, ਉਦੋਂ ਮਾੜਾ ਜਿਹਾ ਚੁੰਡੀ ਕੁ ਨੂਣ ਦਾ ਤੁਸੀਂ ਵਿੱਚ ਪਾ ਸਕਦੇ ਆ। ਤੁਸੀਂ ਮੇਰੇ ਅਕੋਰਡਿੰਗ ਇੱਦਾਂ ਮਸਾਲਾ ਬਣਾ ਕੇ ਦੇਖਿਓ, ਇਹ ਬਹੁਤ ਵਧੀਆ ਤਿਆਰ ਹੋਊਗਾ। ਜਿੰਨਾ ਚਿਰ ਮਰਜ਼ੀ ਰੱਖ ਲਿਓ। ਇਹਨੂੰ ਢੱਕ ਵੀ ਸਕਦੇ ਆ ਤੁਸੀਂ, ਖੁੱਲ੍ਹਾ ਵੀ ਰੱਖ ਸਕਦੇ ਆ, ਗਿੱਲਾ ਜਿਹਾ ਨਹੀਂ ਹੋਊਗਾ, ਕਿਉਂਕਿ ਆਪਾਂ ਮਾੜਾ ਜਿਹਾ ਇਹਨੂੰ ਪਹਿਲਾਂ ਭੁੰਨ ਲਿਆ ਸੀਗਾ। ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਪਲੀਜ਼ ਕਮੈਂਟ ਕਰਿਓ। ਤੁਸੀਂ ਟਿਕਟੋਕ ਐ ਇੰਸਟਾਗ੍ਰਾਮ ਤੇ ਵੀ ਦੇਖ ਸਕਦੇ ਆ। ਮਿਲਦੇ ਆ ਨੈਕਸਟ ਵੀਡੀਓ ਨਾਲ। Thank you so much.